ਉਸ ਤੋਂ ਅੱਗੇ, which you have said earlier, ਜਦੋਂ ਮੈਂ ਇਹ ਬਿੱਲ ਪਾਸ ਕਰਵਾ ਲਿਆ ਆਨੰਦ ਮੈਰਿਜ, ਉਹ ਫਿਰ ਹਿੰਦੂ ਚੋਂ ਬਾਹਰ ਕੱਢੀ ਦਿੰਦਾ ਮੈਂ।
ਜੀ, ਹੂੰ
Earlier, before that, we were under Hindu Code Bill.
ਜੀ।
ਸਾਨੂੰ ਸਰਟੀਫਿਕੇਟ ਤੇ ਆਪਣੇ ਘਰ ਜਾ ਕੇ ਪੁੱਛੋ ਕਿਸੇ ਨੂੰ, ਜਿਹੜਾ ਵਿਆਹ ਹੁੰਦੇ ਸੀ ਨਾ ਪਹਿਲਾਂ, ਉੱਤੇ ਲਿਖਿਆ ਜਾਂਦਾ ਸੀ such and such married under Hindu Code Bill. ਇਹ ਮੇਰੇ ਜਿਹੜੇ ਬਿੱਲ ਆਇਆ ਆਨੰਦ ਮੈਰਿਜ ਦਾ, ਇਹ ਦੋ ਹਜ਼ਾਰ ਬਾਰਾਂ ਦਾ ਹੁਣ ਹੈ, ਜਦੋਂ ਤੁਹਾਡੀ ਮੈਰਿਜ ਹੋਏਗੀ under Anand marriage, you will get a certificate of Anand marriage. It mean ਵੱਖਰੀ ਸਾਡੀ ਉਹ ਵੀ ਗੱਲ ਪੂਰੀ ਹੋ ਗਈ। ਜਦੋਂ ਸਰਟੀ ਪਹਿਲਾਂ ਕੀ ਸੀ ਕਿ ਤੁਸੀਂ ਜਾਂਦੇ ਹੋ ਫਾਰਨ, ਸਰਟੀਫਿਕੇਟ ਲੈ ਕੇ, ਜੋ ਵੀ ਸਿੱਖ ਬਾਹਰ ਗਿਆ ਨਾ, ਹੀ ਨੀਡਸ ਸਰਟੀਫਿਕੇਟ। ਤੁਹਾਨੂੰ ਮੈਨੂੰ ਲੋੜ ਨਹੀਂ, ਵਿਦੇਸ਼ ਜਾਣ ਵਾਲੇ ਹਰ ਬੰਦੇ ਕੋਲ ਮੈਰਿਜ ਸਰਟੀਫਿਕੇਟ ਚਾਹੀਦਾ।
ਹੂੰ
ਉਹਦੇ 'ਚ ਹਿੰਦੂ ਲਿਖਿਆ। ਬੇਸ਼ੱਕ ਹੁਣ ਅੱਜ ਪੁੱਛ ਲਿਓ ਸਾਰੇ ਵਰਲਡ ਵਾਲਿਆਂ ਨੂੰ।
ਬਿਲਕੁਲ ਹੈ ਜੀ।
ਤੇ ਜਿਹੜਾ ਮੈਂ ਐਕਟ ਪਾਸ ਕਰਾਇਆ, ਉਹਦੇ 'ਚ ਹੁਣ ਲਿਖਿਆ ਗਿਆ ਕਿ ਪੁਰਾਣੇ ਸਰਟੀਫਿਕੇਟ ਵੀ ਬਦਲ ਲਓ। ਉਹਦੀ ਲਿਖ ਪ੍ਰੋਵੀਜ਼ਨ ਹੈ, you can get those certificate changed. ਹੁਣ ਜਿਹੜੇ ਤੀਹ ਲੱਖ ਬਾਹਰ ਸਿੱਖ ਬੈਠੇ ਹੋ, ਤੇ ਉਹ ਕਦੀ ਬੋਲਿਓ ਵੀ ਤੁਹਾਡੇ ਕੋਲ ਤਾਂ ਸਰਟੀਫਿਕੇਟ ਹੀ ਹਿੰਦੂ ਹਿੰਦੂਆਂ ਦੇ ਆ। ਮੇਰੇ ਮੈਰਿਜ ਐਕਟ ਪਾਸ ਹੋਣ ਤੇ ਸਾਨੂੰ ਸਿੱਖ ਸਰਟੀਫਿਕੇਟ ਮਿਲ ਰਿਹਾ।
ਆਨੰਦ ਮੈਰਿਜ ਐਕਟ।
ਹਾਂ।